ਉਹ ਤਾਂ ਐ ਤਾਂ ਸਰਿਆ ਨਹੀਂ, ਉੱਠ ਕੇ ਕੋਈ ਕੰਮ ਕਰ ਲਓ। ਆਪਾਂ ਨੂੰ ਸੁਣੀ ਤਾਂ ਜਾਂਦੀ ਐ, ਭੰਨ ਲੈਣ ਦੇ ਭਾਂਡੇ ਮੈਂ। ਹੋਰ ਲੈ, ਮੈਂ ਹੋਰ ਚਿੱਟੀ, ਮੈਂ ਕੀ ਕਰਨਾ ਫਿਰ?
ਹੈਂ?
ਹਾਂ, ਮੈਂ ਰੰਗ ਹੀ ਕੱਢਣਾ ਹੁਣ ਬੈਠੀ ਨੂੰ। ਮੈਂ ਵਿਹਲੀ ਚਿੱਟੀ ਹੋਣ ਤੇ ਹੀ ਆ।
ਤਾਂ ਹੀ ਆ ਤੂੰ।
ਫਿਰ ਪੁੱਤ ਪੋਤੀ ਹੁੰਦੇ ਆ ਫਿਰ।
ਠੀਕ ਆ।
ਹਾਂ, ਕਿੱਥੇ ਕਰਦੀਆਂ ਭਰਾਵਾ, ਪੜ੍ਹੀਆਂ ਲਿਖੀਆਂ। ਉਹ ਤਾਂ ਪਹਿਲਾਂ ਹੀ ਕਹਿ ਦਿੰਦੇ, ਅਸੀਂ ਗੋਹਾ ਹੀ ਨਹੀਂ ਸਿੱਟਣਾ, ਅਸੀਂ ਧਾਰ ਨਹੀਂ ਕੱਢਣੀ। ਮੈਂ ਕੋ ਉਧਰੋਂ ਮੇਰੀ ਨੂੰਹ ਦੇ ਡਰਦੀ ਦੇ ਪਰਾਤ ਹੀ ਡਿੱਗੀ ਜਾਂਦੀ ਐ।
ਹੈਂ ਬੀਬੀ, ਤੇ ਤੇਰੀ ਨੂੰਹ ਬਾਹਲੇ ਭਾਂਡੇ ਜਿਹੇ ਖੜਕਾਈ ਜਾਂਦੀ, ਕੀ ਗੱਲ ਹੋ ਗਈ?
ਮੇਰੀ ਨੂੰਹ ਤਾਂ ਐ ਤਾਂ ਸਰਿਆ ਨਹੀਂ, ਉੱਠ ਕੇ ਕੋਈ ਕੰਮ ਕਰ ਲਓ। ਉਹ ਭਾਂਡੇ ਹੀ ਖੜਕਾਈ ਜਾਂਦੀ, ਹੋਰ ਤਾਂ ਕੋਈ ਜ਼ੋਰ ਨਹੀਂ ਚੱਲਿਆ ਉਹਦਾ।
ਹਾਂ, ਉਹ ਕਹਿੰਦੀ ਆ, ਕਹਿੰਦੀ ਬੁੜੀ ਕਿਵੇਂ ਚਾਪਣਾ ਮੇਰੇ ਮੰਜੇ ਚੜ੍ਹੀ ਬੈਠੀ ਆ ਨਾ।
ਉਹ ਕਹਿੰਦੀ ਬੁੜੀਏ ਕੋਈ ਕੰਮ ਹੀ ਕਰ ਲਾ ਉੱਠ ਕੇ।
ਤਾਂ ਹੀ ਪਰਾਤ ਜੀ ਤੇ ਖੜਕਾ ਕੇ ਮਾਰਦੀ ਆ।
ਉਹ ਆਪਾਂ ਨੂੰ ਸੁਣੀ ਤਾਂ ਜਾਂਦੀ ਐ, ਭੰਨ ਲੈਣ ਦੇ ਭਾਂਡੇ। ਮੈਂ ਵੀ ਆ ਬੈਠੀ ਆ।
ਇਹ ਲੱਗਦਾ ਬੀਬੀ ਆਪਣੇ ਹੀ ਪਵਾਊਗੀ ਅੱਜ। ਆਪ ਤਾਂ ਮੰਜੇ ਚੜ੍ਹੀ ਬੈਠੀ, ਆਪ ਨੂੰ ਪਾਈ ਬੈਠੀ ਆ।
ਤੂੰ ਭਰਾਵਾ ਸੋਚ ਆਪਦਾ। ਮੈਂ ਤਾਂ ਰਜਾਈ ਕੁੱਟ ਕੇ ਪੈ ਜਾਣਾ ਤੇ ਤੂੰ ਉਹਦੇ ਮੱਥੇ ਲੱਗਣਾ।
ਤੇ ਮੈਨੂੰ ਕੀ ਕਰ ਦੂਗੀ ਉਹ?
ਸਾਨੂੰ ਤਾਂ ਕੀ ਪਤਾ, ਤੂੰ ਜਾਣੇ ਤੇ ਉਹ ਜਾਣੇ, ਭਾਵੇਂ ਤੂੰ ਥੱਲੇ ਤੇ ਭਾਵੇਂ ਤੇਰੇ ਥੱਲੇ। ਅੱਜ ਤਾਂ ਦਾਦੀ ਪੋਤਾ ਮੇਰਾ ਪੜ੍ਹੀ ਜਾਂਦਾ ਤੇ ਮੈਂ ਕੋਲੇ ਬੈਠੀ ਆਂ, ਤਾਂ ਰੋਟੀਆਂ ਤਾਂ ਸੌ ਦੋ ਸਾਨੂੰ ਮਿਲ ਹੀ ਜਾਣਗੀਆਂ।
ਤੇ ਜੇ ਨਾ ਮਿਲੀਆਂ ਫੇਰ?
ਤੇ ਮਿਲ ਜਾਣਗੀਆਂ ਉਹ ਤਾਂ, ਭਾਵੇਂ ਹੱਸ ਕੇ ਦੇਵੇ ਤੇ ਭਾਵੇਂ ਰੋ ਕੇ ਦੇਵੇ, ਰੋਟੀਆਂ ਦੋ ਫੜਾਊਗੀ।
ਅੱਛਾ।
ਹਾਂ, ਭਾਵੇਂ ਰਾਜੀ ਹੋ ਕੇ ਫੜਾ ਦੇ, ਭਾਵੇਂ ਗੁੱਸੇ ਹੋ ਕੇ ਫੜਾ ਦੇ, ਰੋਟੀਆਂ ਤਾਂ ਫੜਾਊਗੀ।
ਤੂੰ ਬੀਬੀ ਵਿਹਲੀ ਹੋ ਕੇ ਚਿੱਟੀ ਚਿੱਟੀ ਹੁੰਦੀ ਆ ਨੀ ਦਿਨ ਦਿਨ।
ਤੇ ਹੋਰ ਲੈ, ਮੈਂ ਹੋਰ ਚਿੱਟੀ, ਮੈਂ ਕੀ ਕਰਨਾ ਫਿਰ?
ਹੈਂ?
ਹਾਂ, ਮੈਂ ਰੰਗ ਹੀ ਕੱਢਣਾ ਹੁਣ ਬੈਠੀ ਨੇ।
ਆਹੋ, ਤੇ ਵਿਹਲੀ ਰੰਗ ਗੋਰੀ ਗੋਰੀ ਹੁੰਦੀ ਆ।
ਉਹੀ ਤਾਂ ਕਰ, ਗੋਹਾ ਮੈਂ ਨਹੀਂ ਸਿੱਟਣਾ, ਕੋਈ ਭਾਂਡਾ ਮੈਂ ਨਹੀਂ ਮਾਂਜਣਾ, ਕੋਈ ਰੋਟੀ ਮੈਂ ਨਹੀਂ ਪਕਾਉਂਦੀ, ਕੋਈ ਲੀੜਾ ਲੱਤਾ ਮੈਂ ਨਹੀਂ ਧੋਂਦੀ। ਮੈਂ ਵਿਹਲੀ ਚਿੱਟੀ ਹੋਣ ਤੇ ਹੀ ਆ।
ਤਾਂ ਹੀ ਆ ਤੂੰ, ਤਾਂ ਹੀ ਸਾਰਾ ਦਿਨ ਵਿਹਲੀ ਰਹਿੰਦੀ ਆ, ਹਨਾ?
ਤਾਂਹੀਓ ਤਾਂ ਮੈਨੂੰ ਬੈਠੀ ਨੂੰ ਗੱਲਾਂ ਆਉਂਦੀਆਂ, ਉਹ ਕੰਮ 'ਚ ਆ ਫਿਰ ਉਹਨੇ ਪਰਾਤ ਹੀ ਭੰਨਣੀ ਹੈ।
ਹਾਂ।
ਉਹਨੇ ਆਖਣਾ, ਐ ਨੀ ਬੀਬੀ ਚੱਲ ਬੈਠੇ ਚੱਲ।
ਆਟਾ ਹੀ ਗੁੰਨਦੇ ਹਨਾ ਤੇਰੇ ਤੇ।
ਆਟਾ ਕਿਆ, ਪੱਕੀਆਂ ਰੋਟੀਆਂ ਹੀ ਕਿਸੇ ਨੂੰ ਫੜਾ ਦੇਵੇ, ਉਹਨੇ ਆਖਣਾ, ਬੀਬੀ ਦਾ ਤਾਂ ਇੰਨਾ ਆਸਰਾ ਵੀ ਨਹੀਂ, ਬੈਠੀ ਰੋਟੀਆਂ ਹੀ ਲੈ ਜੂਗੀ।
ਹਾਂ, ਇਹ ਤਾਂ ਗੱਲ ਹੈਗੀ।
ਉਹ ਵੀ ਬੈਠੀ ਮੰਜੇ ਤੇ ਹੀ ਭਾਲਦੀ ਐ।
ਹਾਂ, ਨਹੀਂ ਚਾਹੀਦਾ ਬਜ਼ੁਰਗਾਂ ਦਾ ਸਤਿਕਾਰ, ਮੰਜੇ ਤੇ ਬੈਠੇ ਰੋਟੀ ਦੇਣੀ ਚਾਹੀਦੀ ਹੈ।
ਜੇ ਅੱਜ ਮੈਨੂੰ ਦੇਊਗੀ ਉਹ ਰੋਟੀ, ਤਾਂ ਉਹਦਾ ਪੁੱਤ ਵੀ ਉਹਨੂੰ ਫੜਾਊਗਾ ਵੀ ਮੇਰੀ ਦਾਦੀ ਨੂੰ ਦਿੰਦੀ ਰਹੀ, ਵੇਖਦਾ ਹੀ ਹੈ ਹੁਣ।
ਹਾਂ, ਵੇਖ ਕੇ ਜਵਾਕ ਸਿੱਖਦੇ ਵੀ ਸਾਡੀ ਮਾਂ,
ਮੰਜੇ ਤੇ ਬੈਠੀ ਰੋਟੀਆਂ ਖਾਂਦੀ ਐ, ਤੇ ਫਿਰ ਇਹਦੀ ਵਹੁਟੀ ਵੀ ਲਿਆਇਆ ਕਰੂ, ਲੈ ਬੀਬੀ ਤੂੰ ਵੀ ਲੈ ਲੈ ਰੋਟੀ।
ਅੱਜ ਸੇਵਾ ਕਰ ਲੂਗੀ ਤਾਂ ਕੱਲ੍ਹ ਨੂੰ ਕਰਾ ਲੂਗੀ।
ਹਾਂ, ਉਹਦਾ ਸਤਿਕਾਰ ਹੋਣ ਲੱਗ ਜੂ। ਨਹੀਂ, ਅੱਜ ਕੱਲ੍ਹ ਦੇ ਜਵਾਕ ਵੇਖੀ ਜਾਂਦੇ, ਜਿਵੇਂ ਸਾਡੀਆਂ ਦਾਦੀਆਂ ਨਾਲ ਕਰਦੀਆਂ, ਉਹ ਵੀ ਗਾਂਹ ਹੋਣਗੀਆਂ।
ਹਾਂ, ਇਹ ਆ ਵੇਖ ਕੇ ਸਿੱਖੂਗਾ ਵੀ।
ਤੇ ਹੋਰ ਸਿੱਖੂਗਾ, ਇਹਨੂੰ ਪਤਾ ਨਹੀਂ ਹੁਣ।
ਸਿੱਖੇਗਾ ਇਹ?
ਹੋਰ ਸਿੱਖੂਗਾ ਹੀ ਲੈ, ਹੋਰ ਲੈ।
ਲੈ।
ਨਾ ਸਿੱਖੂਗਾ।
ਹੈਂ?
ਇਹ ਪੜ੍ਹਿਆ ਲਿਖਿਆ ਸਿੱਖੂਗਾ ਹੀ।
ਅੱਛਾ, ਵੀ ਮੇਰੀ ਦਾਦੀ ਨੂੰ ਬੈਠੀ ਰੋਟੀ ਮਿਲਦੀ।
ਉਹ ਹੋਰ ਅਗਲੇ ਜ਼ਮਾਨੇ ਤਾਂ ਅਨਪੜ੍ਹ ਹੁੰਦੇ ਸੀ।
ਹਾਂ।
ਹੁਣ ਬੱਚੇ ਸਿਆਣੇ ਆ, ਪੜ੍ਹ ਲਿਖ ਕੇ ਸਿਆਣੇ ਹੋ ਗਏ ਆ।
ਅੱਛਾ।
ਹਾਂ, ਹੁਣ ਬੱਚਿਆਂ ਨੂੰ ਪਤਾ ਹੈ ਵੀ ਬਜ਼ੁਰਗਾਂ ਦਾ ਸਤਿਕਾਰ ਕਰਦੇ ਆ ਤੇ ਐਂ ਕਰੋ ਤੇ ਕਰਾਓ।
ਠੀਕ ਹੈ, ਜੇ ਹੁਣ ਤੇ ਇਹ ਅਸੀਂ ਇਹਦਾ ਤੁਹਾਡਾ ਤੇਰਾ ਸਤਿਕਾਰ ਕਰਦੇ ਆਂ, ਇਹ ਸਾਡਾ ਵੀ ਕਰੂਗਾ?
ਹਾਂ, ਕਰੂਗਾ, ਕਿਉਂ ਨਾ ਕਰੂਗਾ, ਫਿਰ ਕਰੂਗਾ ਹੀ।
ਅੱਛਾ।
ਵੇਖ ਕਹਿੰਦੇ ਵੇਖ ਵੇਂਦੇ ਸਿੱਖ ਸਿਖੇਂਦੇ, ਉਹ ਗੱਲ ਐ, ਫਿਰ ਤਾਂ ਕਰਦਾ ਹੀ ਐ ਬੱਚਾ।
ਠੀਕ ਆ।
ਵੀ ਅੱਜ ਮੇਰੀ ਦਾਦੀ ਨੂੰ ਮੇਰੇ ਸਾਹਮਣੇ ਰੋਟੀਆਂ ਮਿਲਦੀਆਂ ਰਹੀਆਂ, ਅਸੀਂ ਵੀ ਦਈਏ ਮਾਂ ਪਿਓ ਨੂੰ।
ਇਹ ਨਾ ਕਹਵੇ ਬੁੜ੍ਹਾ ਬੁੜ੍ਹੀ ਤੇ ਚਲੋ ਬਾਹਰ।
ਨਹੀਂ ਕਹਿੰਦਾ।
ਹੈਂ?
ਨਹੀਂ ਕਹਿੰਦੇ।
ਨਹੀਂ ਕਹਿੰਦੇ।
ਪੜ੍ਹੇ ਲਿਖੇ ਨਹੀਂ ਕਹਿੰਦੇ।
ਪੜ੍ਹੇ ਲਿਖੇ ਦਾ ਮੈਨੂੰ ਲੱਗਦਾ ਬਾਹਲਾ ਕਹਿੰਦੇ, ਅਨਪੜ੍ਹ ਨਹੀਂ ਕਹਿੰਦੇ ਸੀ ਪਹਿਲਾਂ ਵਾਲੇ ਬੀਬੀ।
ਅੱਗੇ ਅਨਪੜ੍ਹਾਂ ਨੂੰ ਪਤਾ ਨਹੀਂ ਹੁੰਦਾ ਸੀਗਾ, ਹੁਣ ਪਤਾ ਪੜ੍ਹ ਲਿਖ ਕੇ। ਅੱਛਾ। ਬੱਚਿਆਂ ਨੂੰ ਸਾਰਾ ਪਤਾ ਹੈ। ਕਿਤਾਬਾਂ ਦੇ ਵਿੱਚ ਲਿਖਿਆ ਵੀ ਬਜ਼ੁਰਗਾਂ ਦਾ, ਵੱਡਿਆਂ ਦਾ ਸਤਿਕਾਰ ਕਰੋ।
ਅੱਛਾ।
ਹਾਂ, ਅੱਗੇ ਲੋਕ ਅਨਪੜ੍ਹ ਹੁੰਦੇ ਸੀ, ਅੱਗੇ ਇੰਨਾ ਪਤਾ ਨਹੀਂ ਸੀ ਹੁੰਦਾ।
ਅੱਗੇ ਤਾਂ ਲੋਕੀ ਮਾਵਾਂ ਨੂੰ ਕੁੱਟ-ਕੁੱਟ ਦਿੰਦੇ ਸੀ ਨਾ ਬੀਬੀ।
ਹਾਂ, ਅੱਗੇ ਤਾਂ ਕੋਈ ਪੁੱਛਦਾ ਹੀ ਨਹੀਂ ਸੀ।
ਹਾਂ।
ਮਾਵਾਂ ਵਿਚਾਰੀਆਂ ਕੁੱਟ ਕੱਟ ਖਾ ਕੇ ਉਹੋ ਜਿਹੀਆਂ ਹੋ ਜਾਂਦੀਆਂ ਸੀ, ਕੀ ਕਰਨ।
ਅੱਛਾ।
ਫਿਰ ਪੁੱਤ ਪੁੱਤ ਹੀ ਹੁੰਦੇ ਆ ਫਿਰ।
ਠੀਕ ਆ।
ਹਾਂ।
ਕਿਆ ਵੇ ਲੋਲੂ ਭੋਲੂ ਜਿਹਾ ਵੀ ਨਾਲ ਹੀ ਬੈਠਾ ਪੜ੍ਹੀ ਜਾਂਦਾ।
ਇਹ ਵੀ ਮੁਸ਼ਕੜੀਆਂ ਹੱਸੀ ਜਾਂਦਾ ਵੀ ਸਾਡੇ ਤੇ ਵੀ ਟਾਈਮ ਆਇਆ ਪਿਆ।
ਹਾਂ, ਸਹੀ ਗੱਲ, ਇਹਦਾ ਵੀ ਵਿਆਹ ਦੀ ਉਮਰ ਹੋਈ ਪਈ ਐ।
ਹਾਂ।
ਇਹਨੂੰ ਵੀ ਵਹੁਟੀ ਦਿਆ ਕਰੂ ਤੇਲ ਬੀਬੀ, ਅੱਜ ਕੱਲ੍ਹ ਦੀ ਤਾਂ ਖਰਾਬ ਹੀ ਬਹੁਤ ਨਾਲੇ, ਹਨਾ?
ਨਹੀਂ, ਅਸੀਂ ਨਹੀਂ ਹਜੇ।
ਨਹੀਂ, ਅੱਜ ਬੀਬੀ, ਅੱਜ ਕੱਲ੍ਹ ਦੀਆਂ ਵਹੁਟੀਆਂ ਦਾ ਮੈਂ ਸੁਣਿਆ ਕੰਮ ਹੀ ਨਹੀਂ ਪਰੋਂ ਬੰਦੇ ਦੇ ਕਰਾਉਂਦੀਆਂ ਸਾਰੀਆਂ।
ਤੇ ਹੋਰ ਅੱਜ ਕੱਲ੍ਹ ਦੀਆਂ ਕਿੱਥੇ ਕਰਦੀਆਂ ਭਰਾਵਾ, ਪੜ੍ਹੀਆਂ ਲਿਖੀਆਂ। ਉਹ ਤਾਂ ਪਹਿਲਾਂ ਹੀ ਕਹਿ ਦਿੰਦੇ ਅਸੀਂ ਗੋਹਾ ਹੀ ਨਹੀਂ ਸਿੱਟਣਾ, ਅਸੀਂ ਧਾਰ ਨਹੀਂ ਕੱਢਣੀ।
ਅੱਛਾ।
ਤੇ ਹੁਣ ਪੂਜਾ ਕਰੀ ਜੋ।
ਤੇ ਫਿਰ ਕੰਮ ਕੌਣ ਕਰੂ ਜੇ ਧਾਰਾਂ ਉਹਨਾਂ ਨੇ ਨਹੀਂ ਕੱਢਣੀਆਂ?
ਕੰਮ ਕਰਨ ਬੰਦੇ।
ਬੰਦੇ? ਤੇ ਬੰਦੇ ਤਾਂ ਆਪ, ਬੰਦੇ ਕਾਹਤੋਂ ਕੰਮ ਕਰਨ?